ਮੌਜੂਦ ਹਾਂ ਲੁਧਿਆਣਾ ਦੇ ਬੱਸ ਸਟੈਂਡ ਤੇ, ਜਿੱਥੇ ਦਾਅਵਾ ਕੀਤਾ ਜਾਂਦਾ ਹੈ ਕਿ ਲੁਧਿਆਣਾ ਸਾਡਾ ਗ੍ਰੀਨ ਸਿਟੀ ਹੈਗਾ ਹੈ, ਤੇ ਲੁਧਿਆਣਾ ਦੇ ਗ੍ਰੀਨ ਸਿਟੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖ ਸਕਦੇ ਹੋ, ਆ ਬੱਸਾਂ ਖੜੀਆਂ ਹੋਈਆਂ, ਜਿਸ ਤੋਂ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੁਧਿਆਣੇ ਦਾ ਹੀ ਬੱਸ ਸਟੈਂਡ ਹੈ। ਤੇ ਉਸ ਦੇ ਆਲੇ ਦੁਆਲੇ ਦੀ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਪਾਣੀ ਨਿਕਲਣ ਦੀ ਜਿਹੜੀ ਜਗ੍ਹਾ ਹੈ, ਉਹ ਬਿਲਕੁਲ ਉਸ ਦੀ ਬਲੌਕੇਜ ਹੋਈ ਪਈ ਹੈ। ਬੱਸਾਂ ਇਧਰੋਂ ਲੰਘਦੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇੱਥੇ ਲੋਕਾਂ ਨੇ ਇਹ ਵੀ ਕਿਹਾ ਕਿ ਇੱਥੇ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਟੋਇਆ ਹੈਗਾ, ਕਿੱਥੇ ਕੀ ਹੈਗਾ, ਕਿੱਥੇ ਵੱਡਾ ਜਿਹੜਾ ਹਾਦਸਾ ਹੈ ਉਹ ਵਾਪਰ ਸਕਦਾ ਹੈ। ਤਾਂ ਇਹ ਤਸਵੀਰਾਂ ਲੁਧਿਆਣਾ ਸ਼ਹਿਰ ਦੇ ਐਸੇ ਕਈ ਥਾਵਾਂ ਤੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਅ, ਜਿਸ ਤਰ੍ਹਾਂ ਲੁਧਿਆਣਾ ਨੂੰ ਗ੍ਰੀਨ ਸਿਟੀ ਦਾ ਦਾਅਵਾ ਕੀਤਾ ਜਾਂਦਾ ਹੈ, ਪਰ ਲੁਧਿਆਣੇ ਦੇ ਵਿੱਚ ਗ੍ਰੀਨ ਸਿਟੀ ਦੇ ਨਾਮ ਤੋਂ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਤਾਂ ਇਹ ਤਸਵੀਰਾਂ ਬਿਆਨ ਕਰਦੀਆਂ, ਹਾਲਾਂਕਿ ਹਾਲੇ ਸੌਣ ਦੇ ਮਹੀਨੇ ਜਿਹੜੇ ਨੇ ਉਹ ਸ਼ੁਰੂ ਹੀ ਹੋਏ ਨੇ ਤੇ ਬਰਸਾਤ ਦਾ ਹਾਲੇ ਦੂਜਾ ਤੀਜਾ ਦਿਨ ਜਿਹੜਾ ਹੈਗਾ ਹੈ, ਤੇ ਲੁਧਿਆਣੇ ਦੀ ਹਾਲਾਤ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ। ਤਾਂ ਦੂਜੇ ਪਾਸੇ ਬੱਸ ਸਟੈਂਡ ਦੇ ਉੱਪਰ ਵੀ ਕਈ ਜਿਹੜੇ ਹਾਦਸੇ ਹੁੰਦੇ ਨਜ਼ਰ ਆਉਂਦੇ ਨੇ, ਤਾਂ ਪੂਰੀ ਹਾਲਤ ਜਿਹੜੀ ਹੈ ਉਹ ਇੱਥੇ ਖਸਤਾ ਨਜ਼ਰ ਆ ਰਹੀ। ਤਾਂ ਦੇਖ ਲਓ, ਬੱਸ ਆ ਰਹੀ ਹੈ। ਜੇ ਇੱਥੇ ਕੋਈ ਵੱਡਾ ਟੋਇਆ ਹੋਏਗਾ ਤਾਂ ਇਹ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਪਰ ਇਹ ਡਰਾਈਵਰਾਂ ਦੀ ਕਾਬਲੀਅਤ ਹੈ ਕਿ ਉਹ ਬੜੇ ਧਿਆਨ ਨਾਲ ਤੇ ਬੜੇ ਸਵਾਰੀਆਂ ਨੂੰ ਸੁਰੱਖਿਅਤ ਤਰੀਕੇ ਨਾਲ ਇੱਥੋਂ ਲੈ ਕੇ ਜਾਂਦੇ ਨੇ। ਤਾਂ ਦੇਖ ਲਓ ਤਸਵੀਰਾਂ, ਕਿੰਨਾ ਅ, ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਉਹ ਲੁਧਿਆਣਾ ਦੇ ਬੱਸ ਸਟੈਂਡ ਤੇ ਭਰਿਆ ਹੋਇਆ। ਤਾਂ ਲਗਾਤਾਰ ਇਹੋ ਜਿਹੀ ਜਦੋਂ ਵੀ ਪਹਿਲੀ ਬਾਰਿਸ਼ ਪੈਂਦੀ ਹੈ ਤਾਂ ਇਸ ਬਾਰਿਸ਼ ਨੂੰ ਲੈ ਕੇ ਲਗਾਤਾਰ ਲੁਧਿਆਣੇ ਸ਼ਹਿਰ ਦੀ ਹਾਲਤ ਜੋ ਹੈ ਉਹ ਖਸਤਾ ਹੋ ਜਾਂਦੀ ਹੈ। ਤਾਂ ਲ- ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਡਰੇਨ ਇਹ ਜਿਹੜੀ ਹੈ ਉਹ ਹਮੇਸ਼ਾ ਸਾਈਡਾਂ ਤੇ ਜਿਹੜੇ ਅ, ਗਟਰ ਦੇ ਨਾਲ ਨਾਲ ਇਹਨਾਂ ਨੇ ਪਾਣੀ ਕੱਢਣ ਦੀ ਜਿਹੜੀ ਹੈ ਅ, ਜਗ੍ਹਾ ਬਣਾਈ ਹੁੰਦੀ ਹੈ, ਪਰ ਉਹ ਹਮੇਸ਼ਾ ਹੀ ਬਲੌਕੇਜ ਹੁੰਦੀ ਹੈ। ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ, ਪਰ ਫਿਰ ਵੀ ਪ੍ਰਸ਼ਾਸਨ ਦਾ ਜਿਹੜਾ ਇਸ ਵੱਲ ਬਿਲਕੁਲ ਵੀ ਜਿਹੜਾ ਧਿਆਨ ਹੈ ਉਹ ਨਹੀਂ ਹੈ। ਤਾਂ ਇਸ ਪਾਣੀ ਦੇ ਵਿੱਚ ਤੁਹਾਨੂੰ ਬਿਲਕੁਲ ਨਹੀਂ ਨਜ਼ਰ ਆਏਗਾ ਕਿ ਕਿੱਥੇ ਟੋਇਆ ਹੈਗਾ, ਕਿੱਥੇ ਕੀ ਹੈਗਾ। ਤਾਂ ਵੱਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਇੱਥੋਂ ਗੁਜ਼ਰਦੀਆਂ ਨੇ, ਪਰ ਉਸ ਅ, ਗੱਡੀਆਂ ਦੇ ਡਰਾਈਵਰ ਜਿਹੜੇ ਨੇ ਉਹ ਬੜੇ ਸੇਫਟੀ ਨਾਲ ਆਪਣੇ ਵਹੀਕਲਸ ਕੱਢਦੇ ਨੇ ਤੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਰੱਖ ਕੇ ਜਿਹੜਾ ਕੱਢਦੇ ਨੇ। ਤਾਂ ਦੇਖ ਸਕਦੇ ਹੋ ਕਿ ਕਿਵੇਂ ਲਾਈਵ ਤਸਵੀਰਾਂ ਤੁਹਾਨੂੰ ਲੁਧਿਆਣੇ ਸ਼ਹਿਰ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਹਰ ਇੱਕ ਲੁਧਿਆਣੇ ਅ, ਸ਼ਹਿਰ ਦੇ ਹਰ ਇੱਕ ਚੌਕ ਤੇ ਤੁਹਾਨੂੰ ਇਸ ਤਰ੍ਹਾਂ ਦੀ ਤਸਵੀਰ ਨਜ਼ਰ ਆਏਗੀ। ਤੇ ਤੁਹਾਡੇ ਇਲਾਕੇ ਦੇ ਵਿੱਚ ਕਿੱਥੇ ਕਿੱਥੇ ਤੇ ਕੀ ਕੀ ਹਾਲ ਹੈ, ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ, ਤਾਂ ਕਿ ਤੁਹਾਡੇ ਅ, ਜਿਹੜੇ ਏਰੀਏ ਦੀ ਖਬਰ ਵੀ ਇਹ ਨਸ਼ਰ ਨਸ਼ਰ ਕਰਕੇ ਪ੍ਰਸ਼ਾਸਨ ਨੂੰ ਜਿਹੜਾ ਹੈ ਤੁਹਾਡੇ ਏਰੀਆ ਦਾ ਹਾਲ ਦੱਸ ਸਕੀਏ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਬੱਸ ਫੇਰ ਇੱਕ ਆ ਰਹੀ ਹੈ, ਪਰ ਪਾਣੀ ਜਿਹੜਾ ਵੈ ਕਿਤੇ ਵੀ ਨਿਕਲਣ ਦੀ ਜਿਹੜੀ ਜਗ੍ਹਾ ਹੈ ਉਹ ਨਹੀਂ ਬਣਾਈ ਗਈ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਨੂੰ ਇਸ ਦੀ ਹਕੀਕਤ ਜਿਹੜੀ ਪਤਾ ਲੱਗ ਸਕੇ ਕਿ ਲੁਧਿਆਣਾ ਸ਼ਹਿਰ ਦੇ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ।